ਬੀਬਾ ਜੀ ਨੇ ਆਉਣਾ, ਤਾਂ ਕਰਕੇ ਅਸੀਂ ਸੁਨੇਹੇ ਲਾ ਰਹੇ ਹਾਂ। ਕੀ ਹਾਲ ਹੈ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
Akalidal ਦੀ ਬੱਲੇ ਬੱਲੇ।
ਤੇ ਅੱਜ ਹਵਾ ਚੱਲ ਪਈ, ਮੌਸਮ ਥੋੜਾ ਠੀਕ ਹੈ ਤੇ ਸਟਿੱਕਰ ਝੰਡੇ ਲੱਗ ਰਹੇ ਆ ਪਿੰਡ 'ਚ। ਆਹ ਦੇਖੋ।
election ਬਾਰੇ ਜੀ ਬੀਬਾ ਜੀ ਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ।
ਹਾਂ, ਹੁਣ ਇਹਨਾਂ ਨੂੰ ਗਲੂਕੋਂਡੀ ਪਾਉਣੀ ਪਊਗੀ।
ਦੇਖੋ ਜੀ, ਇਹ ਹਲਕਾ ਲੰਬੀ ਦੇ ਵਿੱਚੋਂ ਲੱਗਦਾ ਵੀ ਲਗਭਗ ਪੱਚੀ ਛੱਬੀ ਹਜ਼ਾਰ ਵੋਟ ਤੇ ਕੱਲੇ ਲੰਬੀ ਲੰਬੀ ਚੋਂ।
ਹਾਂਜੀ ਕੱਲੀ ਲੰਬੀ ਲੰਬੀ ਚੋਂ ਇਹ ਵੀ ਸਰਮੀਤ ਦਾ ਮੁੰਡਾ ਪੁਦੀਨਾ ਲੈਣ ਆਇਆ ਜੂਸ ਵਾਸਤੇ। ਇਹ ਪੰਜ ਵੱਜ ਚੱਲੇ ਆ ਤੇ ਗਰਮੀ ਉਨੀ ਹੈ। ਆਪਾਂ ਆਏ ਸੀਗੇ ਜੀ ਚਾਚੇ ਕੇ ਘਰੇ ਕੋਠੀ ਵੇਖਣ, ਕਿੰਨੀ ਕੁ ਤਿਆਰ ਹੋ ਗਈ ਹੈ?
ਹਾਂਜੀ, ਫੁੱਲ ਸੁਨੇਹੇ ਆਪਣੇ।
ਕੱਲ ਨੂੰ ਕਿੰਨੇ ਕੁ ਵਜੇ ਆ ਜਾਓਗੇ?
ਫੁੱਲ ਤਿਆਰੀ ਹੈ, ਕੱਲ ਨੂੰ ਘਰੇ ਆ। ਕੱਲ ਨੂੰ ਆਪਾਂ ਅੱਠ ਵਜੇ ਆ ਜਾਂਗੇ ਉੱਥੇ।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖਣ ਜੀ। ਜਿਵੇਂ ਕਿ ਪਤਾ ਹੀ ਹੈ ਜੀ, ਬੀਬਾ ਜੀ ਨੇ ਆਉਣਾ, ਤਾਂ ਕਰਕੇ ਅਸੀਂ ਸੁਨੇਹੇ ਲਾ ਰਹੇ ਹਾਂ। ਤੇ ਬਾਕੀ ਸਾਡੇ ਮੈਂਬਰ ਸਾਹਿਬ ਵਰਗੇ ਫਿਰਦੇ ਜੀ, ਇਹ ਕਹਿੰਦੇ ਸਾਨੂੰ video ਤੇ ਨਹੀਂ ਲੈਂਦਾ। ਹਾਂਜੀ, ਕੀ ਹਾਲ ਹੈ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
Akalidal ਦੀ ਬੱਲੇ ਬੱਲੇ।
ਤੇ ਜਿੱਤਾਂਗੇ ਪੂਰੀ ਲੀਡ ਨਾਲ?
ਹਾਂਜੀ, ਪੂਰੀ।
ਤੇ ਗਾਂਹ ਜਾ ਰਿਹਾ ਜੀ ਆਪਣਾ ਜਗਦੀਪ ਐਮਐਲਏ, ਜਿਹੜਾ ਖੜਾ ਹੋਇਆ ਸੀ ਗਿੱਦੜਬਾਹੇ ਤੋਂ।
ਤਸੱਲੀ ਨਾਲ, ਤਸੱਲੀ ਨਾਲ।
ਕੀ ਹਾਲ ਹੈ ਐਮਐਲਏ ਸਾਹਿਬ?
ਠੀਕ ਹੈ ਜੀ, ਠੀਕ ਹੈ।
ਚੜ੍ਹਦੀ ਕਲਾ,
ਓਕੇ ਜੀ,
ਚੜ੍ਹਦੀ ਕਲਾ,
ਖੁਸ਼ ਆ ਪੂਰੇ?
ਹਾਂ ਖੁਸ਼, ਬਾਗੋ
ਪੂਰੇ ਖੁਸ਼ ਹੈ।
ਚਲੋ ਵਧੀਆ ਜੀ।
ਬਾਗ।
ਬਾਕੀ ਦੋਸਤੋ ਸਾਰੇ ਲਾ ਰਹੇ ਜ਼ੋਰ ਆਪਦਾ ਆਪਦਾ, ਤੇ ਅੱਜ ਹਵਾ ਚੱਲ ਪਈ, ਮੌਸਮ ਥੋੜਾ ਠੀਕ ਹੈ, ਨਹੀਂ ਤਾਂ ਗਰਮੀ ਇਸ ਵੇਲੇ ਤਰਾਹ ਕੱਢ ਦਿੰਦੀ ਹੈ। ਤੜਕੇ ਦੇ ਲੱਗੇ ਹੋਏ ਮੁੰਡੇ। ਤੇ ਬਾਕੀ ਦੋਸਤੋ ਹੁੰਨੇ ਆ ਤੁਹਾਡੇ ਰੂਬਰੂ ਥੋੜੇ ਸਮੇਂ ਤੱਕ। ਲਓ ਜੀ, ਅੱਜ ਫੇਰ ਡੋਰ ਟੂ ਡੋਰ ਕਰਤਾ ਸੀ ਸਟਾਰਟ, ਤੇ ਸਟਿੱਕਰ ਝੰਡੇ ਲੱਗ ਰਹੇ ਆ ਪਿੰਡ 'ਚ। ਆਹ ਦੇਖੋ, ਨੌਜਵਾਨਾਂ ਨੇ ਝੰਡੇ ਝੁੰਡੇ ਲਾਤੇ ਆ। ਪਹਿਲਾਂ ਇਹ ਸੇਵਾ ਅਸੀਂ ਬਹੁਤ ਨਿਭਾਈ ਹੈ, ਹੁਣ ਇਹ ਬਾਗਡੋਰ ਸਾਰੀ ਅਸੀਂ ਸੁਖਪ੍ਰੀਤ ਵਰਗੇ ਨੂੰ ਦੇਤੀ ਕਿਉਂਕਿ ਉਹਨਾਂ ਦੀ ਉਮਰ ਹੈ। ਤੇ ਝੰਡੇ ਝੁੰਡੇ ਮੁੰਡੇ ਲਾ ਰਹੇ ਆ, ਝੰਡੇ ਝੂਲ ਰਹੇ ਆ ਪੂਰੇ ਵਧੀਆ। ਤੇ ਇੱਧਰ ਆ ਗਏ ਜੀ ਮਾਨਸਾ। ਮਾਨ ਸਾਹਿਬ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਧੀਆ ਜੀ ਵਧੀਆ।
ਕੀ ਲੱਗਦਾ election ਬਾਰੇ ਐਤਕੀ ਕੀ ਮਾਹੌਲ ਹੈ?
election ਬਾਰੇ ਜੀ ਬੀਬਾ ਜੀ ਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ।
ਤੇ ਬਾਕੀ ਦੋਸਤੋ ਸਾਡੇ ਨੌਜਵਾਨਾਂ 'ਚ ਨਾ ਮਤਲਬ ਐਨਰਜੀ ਜਿਹੜੀ ਮੁੱਕਦੀ ਜਾਂਦੀ ਹੈ, ਜਿਵੇਂ ਨਹੀਂ ਸੂਰਜ ਪੈਪ ਲਾ ਕੇ ਬੰਦਰ ਖੇਡਦਾ ਹੁੰਦਾ ਮਸ਼ਹੂਰੀ 'ਚ।
ਗਲੂਕੋਨ ਡੀ ਲਿਆਓ।
ਹਾਂ, ਹੁਣ ਇਹਨਾਂ ਨੂੰ ਗਲੂਕੋਂਡੀ ਪਾਉਣੀ ਪਊਗੀ। ਸਵੀਪਾ ਵੀ ਆ ਗਿਆ ਜਲਾਲਾਬਾਦ ਤੋਂ। ਸਵੀਪੇ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਕੀ ਕਹਿਣਾ ਚਾਹੋਗੇ, ਕੀ ਹਾਲਾਤ ਹੈ ਜਲਾਲਾਬਾਦ ਦੇ?
ਇਹ ਜਲਾਲਾਬਾਦ ਦੇ ਦੱਸ ਦੋ, ਹੋਰ ਨਹੀਂ ਤਾਂ ਜਲਾਲਾਬਾਦ
ਦੱਸ ਦੇ। ਹਾਂ,
ਠੀਕ ਹੈ, ਠੀਕ ਹੈ, ਵਧੀਆ ਜਲਾਲਾਬਾਦ।
ਦੇ ਦੱਸ ਦੇ।
ਜਲਾਲਾਬਾਦ ਕਿਵੇਂ ਲੱਗਦਾ, ਜਿੱਤ ਜਾਂਗੇ ਆਪਾਂ?
ਬਸ ਸਹੀ ਹੈ ਨਾ।
ਉਹ ਤਾਂ ਸਹੀ ਹੈ, ਮੈਨੂੰ ਪਤਾ ਹੀ ਹੈ।
ਹਾਂਜੀ ਹਾਂਜੀ, ਓਕੇ Okay okay.
Election ਦੱਸ।
election ਐਵੇਂ ਦੱਸੀ ਜਾਂਦੇ ਆ।
ਅੱਛਾ ਚਲੋ, ਇਹ ਤਾਂ ਡਾਕਟਰ ਲੱਡੂ ਜੀ ਆ ਗਏ।
ਹਾਂਜੀ।
ਲੱਡੂ ਜੀ, ਕੀ ਹਾਲ ਹੈ? ਹੋਰ ਕੰਮ ਕਰ ਵਧੀਆ ਚੱਲਦਾ? ਜਾਇਦਾਰ ਜੀ, ਕੀ ਮਾਹੌਲ ਹੈ?
ਹਾਂ, ਬਹੁਤ ਚੰਗਾ ਜੀ ਮਾਹੌਲ ਐਤਕੀ।
ਤੇ ਕੀ ਲੱਗਦਾ ਕਿੰਨੀ ਲੀਡ ਤੇ ਬੀਬਾ ਜਿੱਤਣਗੇ?
ਦੇਖੋ ਜੀ, ਇਹ ਹਲਕਾ ਲੰਬੀ ਦੇ ਵਿੱਚੋਂ ਲੱਗਦਾ ਵੀ ਲਗਭਗ ਪੱਚੀ ਛੱਬੀ ਹਜ਼ਾਰ ਵੋਟ ਤੇ ਕੱਲੇ ਲੰਬੀ ਲੰਬੀ ਚੋਂ।
ਹਾਂਜੀ, ਕੱਲੀ ਲੰਬੀ ਲੰਬੀ ਚੋਂ ਤੇ ਓਵਰਆਲ ਜੀ
ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਜੀ। ਓਵਰਆਲ ਵੈਸੇ ਤਾਂ ਹੈ, ਇੱਧਰ ਗਏ ਸੀ ਰਿਸ਼ਤੇ ਰੁਸ਼ਤੇਦਾਰੀਆਂ ਸਾਰੇ ਜਾਂਦੇ ਆਉਂਦੇ ਆ, ਲੱਗਦਾ ਵੀ ਚੰਗਾ ਉਧਰ ਵੀ ਹਾਂ, ਕਾਫੀ ਫਰਕ ਨਾਲ ਜਿੱਤਣਗੇ।
ਹਾਂਜੀ, ਵਧੀਆ ਜਿੱਤ ਜਾਣਗੇ ਮਤਲਬ, ਜਿੱਤ ਪੱਕੀ ਹੈ।
ਜਿੱਤ ਪੱਕੀ, ਯਕੀਨੀ, ਜਿੱਤ ਯਕੀਨੀ ਆ।
ਵੈਰੀ ਗੁੱਡ ਜੀ, ਬਹੁਤ। ਤੇ ਤੁਸੀਂ ਆਪਦਾ ਕੰਮ ਕਰੀਏ ਨੇ ਪੂਰਾ ਜੀ, ਮੀਟਿੰਗਾਂ ਮੂਟਿੰਗਾਂ
ਹਾਂ ਜੀ, ਅਸੀਂ ਤਾਂ ਜਿਹੜਾ ਕਰਨਾ ਮੀਟਿੰਗਾਂ ਮੂਟਿੰਗਾਂ ਕਰੀ ਜਾਂਦੇ ਆ।
ਅੱਜ ਵੀ ਜਾ ਕੇ ਆਏ ਤੁਸੀਂ ਕਿਤੇ?
ਹਾਂ, ਅੱਜ ਵੀ ਅਸੀਂ ਬੇਟਾ ਮੀਟਿੰਗਾਂ ਕਰਾ ਕੇ ਆਏ ਆ, ਮਹੂਣੇ ਪਿੰਡ ਕਰਾ ਕੇ ਆਏ ਆ।
ਹਾਂਜੀ ਹਾਂਜੀ ਹਾਂਜੀ
ਉੱਥੇ ਜਿਹੜੇ ਕਿ ਸੱਤਰ ਅੱਸੀ ਸਾਡੇ ਜਿਹੜੇ ਖੇਤ ਮਜ਼ਦੂਰ ਲੋਕ ਇਕੱਠੇ ਹੋਏ, ਉਹਨਾਂ ਨੂੰ ਸਾਰਿਆਂ ਨੂੰ ਬਾਦਲ ਸਾਹਿਬ ਦੀਆਂ ਪ੍ਰਾਪਤੀਆਂ ਬਾਰੇ ਜਾਣੂ ਕਰਵਾਇਆ ਵੀ ਬਾਦਲ ਸਾਹਿਬ ਨੇ ਆਪਣੇ ਸਮੇਂ ਦੇ ਵਿੱਚ ਸਾਡੇ ਮਜ਼ਦੂਰਾਂ ਲਈ ਕੀ ਕੀ ਸਾਨੂੰ ਸਹੂਲਤਾਂ ਦਿੱਤੀਆਂ, ਤੇ ਇਹ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਸਾਡੇ ਨਾਲ ਵਾਅਦੇ ਤਾਂ ਕੀਤੇ ਪਰ ਦਿੱਤਾ ਸਾਨੂੰ ਕੁਛ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ, ਸਹੀ ਗੱਲ ਹੈ ਜੀ। ਹਾਂਜੀ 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 ਹਾਂਜੀ
ਸਾਨੂੰ ਲਾਰਿਆਂ 'ਚ ਰੱਖਿਆ, ਝੂਠ ਮਾਰ ਕੇ ਸਰਕਾਰ ਬਣਾਈ, ਤੇ ਝੂਠ ਮਾਰਨ ਤੋਂ ਬਾਅਦ ਹੁਣ ਫੇਰ ਝੂਠ ਮਾਰੀ ਜਾਂਦੇ ਆ ਵੀ ਸਾਨੂੰ ਇੱਕ ਮੌਕਾ ਹੋਰ ਦਿਓ।
ਹਾਂਜੀ ਹਾਂਜੀ ਹਾਂ,
ਪਹਿਲਾਂ ਇੱਕ ਮੌਕਾ ਦਿੱਤਾ, ਹੁਣ ਦੂਜਾ ਫੇਰ ਭਾਲਦੇ ਆ। ਤੇ ਅਸੀਂ ਉਹਨਾਂ ਭਰਾਵਾਂ ਨੂੰ ਕਿਹਾ ਸਾਡਿਆਂ ਨੂੰ ਵੀ ਖੇਤ ਮਜ਼ਦੂਰ ਭਰਾਵੋ, ਇਹਨਾਂ ਦੇ ਝਾਂਸੇ ਵਿੱਚ ਕਿਤੇ ਫੇਰ ਨਾ ਆ ਜਾਓ।
ਸਹੀ ਗੱਲ ਹੈ ਜੀ। ਹਾਂ,
ਆਪਾਂ ਇੱਕ ਮੌਕਾ ਦੇ ਕੇ ਹੀ ਪਛਤਾਈ ਜਾਂਦੇ ਆ, ਦੂਜਾ ਮੌਕਾ ਦੇਤਾ ਤਾਂ ਪਤਾ ਨਹੀਂ ਆਪਾਂ ਨੂੰ ਕਿੱਧਰ ਨੂੰ ਚਲਾ ਦੂਗੇ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂ, ਵੱਧ ਤੋਂ ਵੱਧ ਬੰਦੇ ਜੀ, ਲੋਕ ਆਪ ਹੀ ਲੋਕਾਂ ਦੇ ਮਨ ਹੀ ਬਦਲ ਗਏ।
ਤੇ ਵੱਧ ਤੋਂ ਵੱਧ ਬੰਦੇ ਨਾਲ ਜੋੜੋ ਜੀ। ਅੱਛਾ ਅੱਛਾ ਜੀ।
ਹਾਂ, ਜਿਵੇਂ ਲੋਕਾਂ ਨੇ ਝਾੜੂ ਵਾਲਿਆਂ ਦੇ ਕਿਹੜਾ ਬੰਦਾ ਸੀ ਕਿਤੇ ਤੇ ਕਿੰਨੇ ਫਰਕ ਨਾਲ ਜਿੱਤੇ, ਤੇ ਹੁਣ ਇਸੇ ਫਰਕ ਨਾਲ ਬੀਬੀ ਨੇ ਜਿੱਤਣਾ, ਲੋਕਾਂ ਦਾ ਮਨ ਮੁੜ ਗਿਆ, ਇਹਨਾਂ ਤੋਂ ਦੁਖੀ ਹੋ ਗਏ।
ਹਾਂਜੀ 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 ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ
ਤੇ ਚਲੋ ਬਹੁਤ ਬਹੁਤ ਧੰਨਵਾਦ ਜੀ, ਤੇ ਕਰਦੇ ਹਾਂ ਰਲ ਮਿਲ ਕੇ ਵਰਕ ਆਪਾਂ। ਆ ਜਾਓ ਜੀ।
ਹਾਂ, ਠੀਕ ਹੈ ਜੀ, ਕਰਨਾ ਚਾਹੀਦਾ।
ਲੈ ਵੀ ਸਰਮੀਤ ਦਾ ਮੁੰਡਾ ਪੁਦੀਨਾ ਲੈਣ ਆਇਆ ਜੂਸ ਵਾਸਤੇ, ਤੇ ਹਜੇ ਤੇ ਲੱਗਿਆ ਪਿਆ, ਬਹੁਤ ਚਿਰ ਹੋ ਗਿਆ, ਦੋ ਤਿੰਨ ਮਹੀਨੇ ਹੋਏ ਵਿਚਾਰੇ ਨੂੰ ਕੰਮ ਚਲਾਏ ਨੂੰ। ਵਧੀਆ ਗੱਲ ਹੈ, ਛੱਡਣਾ ਨਹੀਂ ਚਾਹੀਦਾ ਕੰਮ, ਲੱਗੇ ਰਹੋ, ਸਬਰ ਦਾ ਫਲ ਮਿੱਠਾ ਹੁੰਦਾ। ਬਾਕੀ ਇਹ ਕਹਿੰਦਾ ਵੀ ਮੇਰਾ ਡੈਡੀ ਹੋ ਗਿਆ ਬਿਮਾਰ, ਗਰਮੀ ਲੱਗ ਗਈ, ਚੱਲ ਨੂੰ ਰੈਸਟ ਰੁਸਟ ਕਰਾਓ, ਗਰਮੀ ਹੈ ਹੀ ਬਹੁਤ ਯਾਰ, ਤਰਾਹ ਨਿਕਲਿਆ ਪਿਆ ਗਰਮੀ ਨਾਲ ਤਾਂ। ਆਹ ਦੇ ਹਫਤੇ ਬਾਅਦ ਮੀਂਹ ਪਊਗਾ, ਵੇਖੋ ਬਾਕੀ। ਲਓ ਜੀ, ਪੰਜ ਵੱਜ ਚੱਲੇ ਆ ਤੇ ਗਰਮੀ ਉਨੀ ਹੈ। ਤੜਕੇ ਮਾੜਾ ਜਿਹਾ ਮੌਸਮ ਠੀਕ ਸੀ ਤੇ ਫਿਰ ਗਰਮੀ ਹੋ ਗਈ। ਤੇ ਬਾਕੀ ਲੋਕ ਬਾਣ ਬੁਣ ਤਿਆਰ ਕਰੀ ਜਾਂਦੇ ਆ, ਝੋਨੇ ਦੀ ਤਿਆਰੀ ਹੋ ਰਹੀ ਹੈ। ਤੇ ਇਹ ਮੌਸਮ ਵਿਭਾਗ ਨੇ ਦੱਸਿਆ ਹਜੇ ਤੱਕ ਕੋਈ ਮੀਂਹ ਦੀ ਬਾਈ ਹੀ ਨਹੀਂ, ਤੇ ਜਿਹੜਾ ਵੈਦਰ ਵਾਲਾ ਇਹ 'ਤੇ ਵੀ ਕੋਈ ਮੀਂਹ ਮੂੰਹ ਨਹੀਂ ਦੱਸੀ ਜਾਂਦੇ। ਤੇ ਆਪਾਂ ਆਏ ਸੀ ਜੀ ਅੱਜ, ਵੋਟਾਂ ਦਾ ਕੰਮ ਤੁਹਾਨੂੰ ਪਤਾ ਚੱਲੀ ਜਾਣਾ, ਤੇ ਬੀਬਾ ਜੀ ਨੇ ਵੀ ਆਉਣਾ ਕੱਲ੍ਹ ਨੂੰ। ਤੇ ਆਪਾਂ ਆਏ ਸੀਗੇ ਜੀ ਚਾਚੇ ਕੇ ਘਰੇ ਕੋਠੀ ਵੇਖਣ, ਕਿੰਨੀ ਕੁ ਤਿਆਰ ਹੋ ਗਈ ਹੈ। ਆ ਜੀ ਬਾਹਰ ਦੀ ਲੁੱਕ ਬਹੁਤ ਸੋਹਣੀ ਬਣ ਗਈ, ਥੋੜ੍ਹਾ ਇੱਥੇ ਗੈਪ ਲੱਗਦਾ ਨਹੀਂ, ਪਰ ਉਹ ਥੋੜ੍ਹਾ ਡਿਜ਼ਾਈਨ ਹੀ ਆਇਆ ਤਾਂ ਲੱਗਦਾ। ਆਹ ਦਰਵਾਜ਼ਾ ਹੁਣ ਸਹੀ ਬਣਿਆ, ਮੂੰਹ ਸਿਰ ਸੋਹਣਾ ਵੀ ਲੱਗਦਾ ਤੇ ਉੱਚਾ ਵੀ ਲੱਗਦਾ। ਸਾਹਮਣੇ ਖੜਿਆ ਮਿਸਤਰੀ ਜੀ, ਕਰਾਉਣੇ ਗੱਲ ਤੁਹਾਡੀ। ਆ ਗਿਆ, ਹੁਣ ਬਣਿਆ ਪੂਰਾ ਸੋਹਣਾ। ਮੈਂ ਕਿਹਾ ਚੱਲ ਗੇੜਾ ਮਾਰੇ ਅੱਗੇ, ਫਿਰ ਚੰਡੀਗੜ੍ਹ ਜਾਣਾ ਵੋਟਾਂ ਬਾਅਦ। ਆਹ ਦੇਖੋ, ਵਾਹ, ਬੂਟੇ ਮੁਰਝਾਏ ਪਏ ਗਰਮੀ ਨਾਲ, ਅੰਦਰੋਂ ਵੀ ਪੂਰਾ ਸੋਹਣਾ ਬਣ ਗਿਆ। ਪੂਰੀ ਉੱਚੀ ਕੰਧ ਕੱਢੀ ਐ ਕਿਲੇ ਵਾਂਗੂ। ਆਹ ਦੇਖੋ ਕਿੱਡਾ ਘੈਂਟ ਬਣਿਆ। ਇੱਥੇ ਮੈਨੂੰ ਲੱਗਦਾ ਕੋਈ ਟਾਇਲਟ ਟੂਲਟ ਲੱਗਣਗੀਆਂ, ਤਾਂ ਹੀ ਬੋਕਰ ਜੀ ਮਾਰੀ ਪਈ ਐ। ਤੇ ਆਹ ਆ ਗਿਆ ਜੀ ਪੂਜਾ ਰੂਮ, ਤੇ ਉਦੋਂ ਤਿਆਰ ਹੋ ਜਾਂਦਾ ਸੀ ਜਦੋਂ ਆਪਾਂ ਆਏ ਸੀ। ਬਹੁਤ ਸੋਹਣਾ ਬਣ ਗਿਆ ਵੀ। ਇਧਰਲੀ ਕੰਧ ਵੀ ਕੱਟਤੀ, ਵੈਰੀ ਗੁੱਡ। ਵਾਹ ਕੰਮ ਖਿੱਚਦਾ ਮਿਸਤਰੀ ਐ।
ਵਾਹ ਜੀ ਵਾਹ, ਕਿਹੜੇ ਪਾਸੇ ਲੱਗੇ ਹੋਏ ਹੋ? ਵਧੀਆ ਵਧੀਆ। ਕਿਹੜੇ ਪਾਸੇ ਲੱਗੇ ਹੋਏ? ਮੈਂ ਕਿਹਾ ਕੰਧ ਕਰੀ ਜਾਂਦੇ ਹੋ। ਵਧੀਆ ਵਧੀਆ। ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ। ਹੋ ਠੀਕ ਹੈ? ਕੀ ਹਾਲ ਹੈ ਜੀ?
ਵਧੀਆ, ਠੀਕ ਠਾਕ ਜੀ।
ਹਾਂ, ਵਾਹਵਾ ਕੰਮ ਖਿੱਚਤਾ ਫਿਰ ਹੈਂ?
ਹਾਂ ਨਹੀਂ ਹਾਂ, ਬਸ ਸਾਰਾ ਕਰਤਾ ਜੀ ਹੁਣ ਤਾਂ ਆਪਾਂ।
ਚਲੋ ਵਧੀਆ ਗੱਲ ਹੈ। ਤੇ ਹੁਣ ਇੱਥੇ ਜਿਹੜਾ ਬੌਕਰ ਜੀ ਮਾਰੀ ਪਈ, ਟਾਈਲਾਂ ਲੱਗਣਗੀਆਂ ਸਾਰੇ ਤੇ?
ਹਾਂ, ਸਾਰੀਆਂ ਟਾਈਲਾਂ ਲਾਵਾਂਗੇ ਆਪਾਂ ਅੰਦਰ ਬਾਹਰ, ਰਸੋਈ ਕਿਚਨ ਜਣੇ ਹੈਗੀ ਆਪਣੇ ਬਣੇ ਸਾਰਾ ਨਿਬੜ ਗਿਆ।
ਠੀਕ ਹੈ ਠੀਕ ਹੈ। ਚਲੋ ਸਾਰਾ ਨਿਬੜ ਗਿਆ ਬਸ, ਆਹ ਕੰਧ ਰਹੀ ਗੱਲੀ ਬਸ।
ਬਸ ਆਹ ਇਕੱਲੀ ਚਾ ਆਪਣੀ ਕੰਧ ਰਹਿ ਗਈ ਕਰਨ ਵਾਲੀ, ਸੇਫਟੀ ਟੈਂਕ ਬਣਾਉਣੇ ਬਸ ਇੱਥੇ।
ਹਾਂਜੀ ਹਾਂਜੀ, ਚਲੋ ਵਧੀਆ। ਤੇ ਜਿਹੜੇ ਟੈਂਕ ਬਣਾਉਂਗੇ ਉਹ ਤੁਸੀਂ ਆਰ ਸੀ ਸੀ ਪਾਉਂਗੇ ਕਿ ਦੂਜੀ ਬਣਾ ਦੋਗੇ?
ਨਹੀਂ, ਆਰ ਸੀ ਸੀ ਪਾਵਾਂਗੇ ਥੱਲੇ।
ਹਨਾ, ਉਹ ਲੀਕ ਨਹੀਂ ਹੁੰਦਾ ਫਿਰ।
ਹਾਂ, ਆਰ ਸੀ ਸੀ ਪਾ ਕੇ ਪਹਿਲਾਂ ਗਟਕਾ ਪਾਵਾਂਗੇ, ਫਿਰ ਉੱਤੇ ਆਰ ਸੀ ਸੀ ਪਾ ਕੇ ਫਿਰ ਚਨਾਈ ਲਵਾ ਕੇ।
ਹਾਂ, ਨਹੀਂ ਜਿਹੜੀ ਕੰਧਾਂ ਉਹ ਵੀ ਆਰ ਸੀ ਕੱਢਣੀਆਂ ਕਿ ਉਹ ਦੂਜੀ ਚੱਲ ਜਾਣਗੀਆਂ? ਪੰਜ ਇੰਚੀ ਨੌ ਇੰਚੀ ਕੱਢ ਦੋਗੇ।
ਨਹੀਂ, ਉਹ ਤਾਂ ਆਪਾਂ ਨੌ ਇੰਚੀ ਕੰਧ ਕੱਢਾਂਗੇ ਇੱਟਾਂ ਦੀ।
ਹਾਂ ਚਲੋ, ਹਾਂ ਉਹ ਤਾਂ ਚਲੋ ਮਿੱਟੀ 'ਚ ਨੱਪੇ ਜਾਣੇ ਉਹ ਤਾਂ।
ਹਾਂ, ਮਿੱਟੀ 'ਚ ਨੱਪੇ ਜਾਣੇ।
ਤੇ ਹੋਰ ਕੰਮ ਕਰ ਕਿਵੇਂ ਆ?
ਕੰਮ ਕਾਰ ਵਧੀਆ, ਮਾਲਕ ਦੀ ਕਿਰਪਾ ਨਾਲ।
ਤੇ ਉਸ ਤੋਂ ਬਾਅਦ ਕੋਈ ਜਿਵੇਂ ਜਿਵੇਂ ਪਤਾ ਲੱਗਦਾ ਲੋਕਾਂ ਨੂੰ ਆਉਂਦੇ ਨੇ ਫੋਨ ਫਾਨ?
ਹਾਂ, ਵਾਹਵਾ ਫੋਨ ਆਉਂਦੇ ਆਪਾਂ ਨੂੰ, ਆਪਣੇ ਇੱਧਰ ਨਾਲਲੇ ਪਿੰਡ ਵੀ ਆਉਂਦੇ, ਮਣੀਆਂ ਵਾਲੇ ਤੋਂ ਵੀ ਅਤੇ ਪਿੰਡੋਂ ਵੀ ਆਉਂਦੇ ਆ।
ਚੱਲ ਵਧੀਆ ਹੈ। ਇਸ ਤੋਂ ਬਾਅਦ ਹਾਂਜੀ ਹਾਂਜੀ,
ਪਿੰਡ ਆਪਣੇ ਇੱਕ ਤਾਂ ਰੰਮੀ ਕੇ ਪਾਉਣੀ ਸੀ, ਇੱਕ ਡੱਬ ਵਾਲਿਆਂ ਦੇ ਆ ਗਏ, ਠੀਕ ਆ।
ਹਾਂ ਹਾਂ ਹਾਂਜੀ ਹਾਂਜੀ,
ਅਤੇ ਇੱਧਰੋਂ ਫਿਰ ਹੁਣ ਉਦੋਂ ਟਾਈਮ ਨਹੀਂ ਸੀ, ਫਿਰ ਹੁਣ ਉਦੋਂ ਉਹ ਵੀ ਲੇਟ ਹੋ ਗਏ, ਠੀਕ ਆ।
ਹਾਂ ਹਾਂ।
ਕਹਿੰਦੇ ਠਹਿਰ ਕੇ ਥੋੜ੍ਹੀ ਠੰਡ ਜਿਹੀ 'ਚ ਕਰਾਂਗੇ ਕੰਮ।
ਤੇ ਇਸ ਤੋਂ ਬਾਅਦ ਕਿੱਥੇ ਲੱਗਣ ਦਾ ਪ੍ਰੋਗਰਾਮ ਹੈ?
ਮਲੋਟ ਆਈ ਇਹ ਤੋਂ ਬਾਅਦ।
ਮਲੋਟ ਕੋਠੀ ਹੈ।
ਹਾਂਜੀ ਹਾਂਜੀ ਹਾਂਜੀ।
ਚੱਲ ਭਾਈ ਵਧੀਆ, ਤੈਨੂੰ ਵਧਾਈਆਂ ਬਹੁਤ ਬਹੁਤ।
ਮਹਾਰਾਜ ਸਭ ਨੂੰ ਵਧਾਵੇ ਜੀ।
ਮਿਹਨਤੀ ਬੰਦੇ ਨੂੰ ਕੰਮ ਦੀ ਕਮੀ ਨਹੀਂ ਹੁੰਦੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਬਾਕੀ ਸੁਨੇਹਾ ਤੁਹਾਨੂੰ ਲਾਈ ਜਾਂਦੇ ਹੋ?
ਹਾਂਜੀ, ਫੁੱਲ ਸੁਨੇਹੇ ਆਪਣੇ, ਫੁੱਲ ਤਿਆਰੀ ਹੈ, ਕੱਲ੍ਹ ਨੂੰ ਘਰੇ ਆ।
ਕੱਲ੍ਹ ਨੂੰ ਕਿੰਨੇ ਕੁ ਵਜੇ ਆ ਜਾਓਗੇ?
ਕੱਲ੍ਹ ਨੂੰ ਆਪਾਂ ਅੱਠ ਵਜੇ ਆ ਜਾਂਗੇ ਉੱਥੇ।
ਹਾਂ, ਆਹ ਟਾਈਮ ਨਾਲ ਹੀ ਜਾਇਓ ਕਿਉਂਕਿ ਤਿਆਰੀ ਤੁਰੀ ਕਰਾਂਗੇ ਤੇ ਉਸ, ਕੋਈ ਦਸ ਵਜੇ ਦੇ ਲਾਗੇ ਤੱਕ ਟਾਈਮ ਹੈ ਬੀਬਾ ਜੀ ਦਾ, ਤੇ ਪਹੁੰਚਣਾ ਹੈ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਪਹੁੰਚਾਂਗੇ ਜੀ।
ਹੋਰ ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ, ਸੁਨੇਹੇ ਵੇਲੇ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਆਪਾਂ ਨੂੰ ਤਾਂ ਕਹਿਣ ਦੀ ਲੋੜ ਨਹੀਂ, ਆਪਾਂ ਸੁਨੇਹੇ ਵੀ ਲਾਈ ਜਾਂਦੇ ਕੱਲ੍ਹ ਦੇ।
ਤੇ ਗਰਮੀ ਬਹੁਤ ਹੋ ਗਈ ਹੈ ਨਾ,
ਹਾਂ ਹਾਂ, ਗਰਮੀ ਬਹੁਤ ਹੈ ਜੀ।
ਹਾਂ, ਲਾਈਟ ਕਿੰਨੀ ਕੁ ਜਾਂਦੀ ਹੈ?
ਲਾਈਟ ਤਾਂ ਬਹੁਤ ਜਾਂਦੀ ਹੈ, ਜਦ ਕਿਸੇ ਕੋਈ ਸਹੂਲਤ ਨਹੀਂ ਆਪਣੇ ਹਜੇ, ਭਾਵੇਂ ਨਾਲ ਆਪਣੇ ਪਿੰਡ ਦੇ ਇੱਧਰ ਗੁਰਮੀਤ ਸਿੰਘ ਖੁੱਡੀਆਂ ਦਾ ਪਿੰਡ ਆ, ਪਰ ਆਪਣੇ ਪਿੰਡ ਨੂੰ ਕੋਈ ਸਹੂਲਤ ਨਹੀਂ, ਨਾ ਕੋਈ ਫਿਲਟਰ ਦਾ, ਸਕੂਲ ਦੇ ਵਿੱਚ ਪਾਣੀ, ਜਵਾਕ ਤਿਹਾਏ ਮਰਦੇ ਉੱਥੇ, ਕੋਈ ਨਾ ਪਾਣੀ ਦਾ ਪ੍ਰਬੰਧ ਆ, ਨਾ ਕੋਈ ਪੜ੍ਹਾਈ ਚੱਜ ਦੀ ਹੈ, ਆ ਕੇ ਮੁੜ ਜਾਂਦੇ ਆ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ। ਹਾਂ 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 ਹਾਂ, ਹੂੰ, ਸਹੀ ਗੱਲ ਹੈ ਜੀ।
ਕੁਛ ਨਹੀਂ ਆਪਣੇ ਪਿੰਡ ਦੇ ਵਿੱਚ।
ਤੇ ਹੋਰ ਘਰੇ ਠੀਕ ਹੈ ਸਾਰੇ?
ਵਧੀਆ ਜੀ, ਵਧੀਆ, ਠੀਕ ਠਾਕ।
ਚਲੋ ਮਿਲਦੇ ਹਾਂ ਫਿਰ, ਬਹੁਤ ਬਹੁਤ ਧੰਨਵਾਦ। ਮੈਂ ਅੰਦਰ ਮਾੜਾ ਗੇੜਾ ਮਾਰ ਲਾਂ।
ਠੀਕ ਹੈ ਸਰ, Thank you, ਧੰਨਵਾਦ।
okay. ਆ ਜਾਓ ਵੀ ਦੋਸਤ, ਆਪਾਂ ਦਿਖਾਉਣੇ ਤੁਹਾਨੂੰ ਅੰਦਰੋਂ। ਵੈਸੇ ਤੁਸੀਂ ਵੇਖੀ ਹੈ, ਪਰ ਤਿਆਰ ਹੋ ਕੇ ਥੋੜੀ ਹੋਰ ਵਧੀਆ ਬਣ ਜਾਂਦੀ ਕਿ ਨਹੀਂ ਮਿਸਤਰੀ?
ਹਾਂਜੀ ਹਾਂਜੀ।
ਆ ਪੂਜਾ ਰੂਮ ਹੀ ਆ ਨਾ?
ਹਾਂ, ਪੂਜਾ
ਹਾਂ, ਇਹ ਤਾਂ ਉਧਰ ਬਣੀ ਜਾਂਦਾ ਸੀ। ਬਣ ਬਹੁਤ ਸੋਹਣੀ ਗਈ ਕੋਠੀ ਯਾਰ, ਪੂਰੀ ਖੁੱਲੀ ਡੁੱਲੀ, ਦਰਵਾਜ਼ੇ ਦਰਵੂਜੇ ਪੂਰੇ ਘੈਂਟ ਬਣ ਗਏ। ਚਾਚਾ ਸੁਖਜੀਤ ਕਿੱਧਰ ਗਿਆ?
ਉਹ ਅੱਜ ਹਰਸਿਮਰਤ ਕੌਰ ਨੇ ਉਹਨਾਂ ਕੱਲ੍ਹ ਉੱਥੇ ਗਿਆ ਤਿਆਰੀ ਕਰ।
ਹਾਂ ਹਾਂ, ਨਹੀਂ ਉੱਥੋਂ ਹੀ ਆਇਆ ਮੈਂ ਤਾਂ, ਹੈ ਹੀ ਨਹੀਂ ਸੀ ਉੱਥੇ ਤਾਂ ਯਾਰ, ਪਤਾ ਨੀ ਕਿਤੇ ਹੋਰ ਗਿਆ ਵੜਨਾ ਤਾਂ। ਅੱਛਾ, ਫਿਰ ਫਰਲੋ ਤੇ ਗਿਆ ਝੂਠ ਮਾਰ ਕੇ। ਚੱਲ ਪੂਰੀ ਖੁੱਲੀ ਬਣ ਗਿਆ ਨਾ, ਡਰਾਇੰਗ ਰੂਮ ਆ ਗਿਆ ਇਹ।
ਇਹ ਡਰਾਇੰਗ ਰੂਮ ਆ ਗਿਆ।
ਹਾਂ ਨਹੀਂ, ਪੂਰਾ ਘੈਂਟ ਬਣਾਇਆ ਚਾਚੇ ਨੇ ਯਾਰ। ਇਧਰ ਕਿਚਨ ਆ ਗਈ, ਅੱਧੀ ਕੁ ਓਪਨ ਹੈ, ਅੱਧੀ ਕੁ ਬੰਦ ਹੈ।
ਵਾਕਈ ਇੱਕ ਬੈਡਰੂਮ ਆ ਗਿਆ, ਬਾਕੀ ਤਾਂ ਤਾਂ ਪਸੰਦ ਆਇਆ ਹੀ ਹੈ। ਚਲੋ ਦੋਸਤੋ, ਮਿਲਦੇ ਆ ਫਿਰ ਪਿੰਡ ਜਾ ਕੇ। ਮੈਂ ਤਾਂ ਗੇੜਾ ਮਾਰਨ ਆਇਆ ਸੀ, ਮੈਂ ਵੇਹਣਿਆ ਕਿੰਨਾ ਕੁ ਬਣ ਗਿਆ। ਬਾਕੀ ਦੋਸਤੋ, ਕੱਲ ਨੂੰ ਵਿਹਲੇ ਹੋ ਕੇ ਤੁਹਾਨੂੰ ਦਿਖਾਵਾਂਗੇ ਆਪਾਂ ਫਿਸ਼ ਫਾਰਮ ਵੀ ਕਿੰਨਾ ਕੁ ਹੋ ਗਿਆ। ਅੱਜ ਬਾਈ ਨੂੰ ਕਰਿਆ ਫੋਨ, ਬਾਈ ਹੈ ਨਹੀਂਗਾ ਇੱਥੇ। ਕੱਲ ਨੂੰ ਜਾਵਾਂਗੇ ਤੇ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਬਾਈ ਵਰਗੇ ਨੇ ਕਿੰਨਾ ਕੰਮ ਨਿਬੇੜਤਾ। ਕੰਮ ਤਾਂ ਵੈਸੇ ਬਾਈ ਵਰਗੇ ਨੇ ਬਹੁਤ ਤੇਜ਼ ਕਰਿਆ। ਤੇ ਬਾਕੀ ਪਾਣੀ ਪੂਣੀ ਦਾ ਹਿਸਾਬ ਕਿਤਾਬ ਵੇਖੋ ਕਿਵੇਂ ਕਰਿਆ। ਤੇ ਬਾਕੀ ਦੋਸਤੋ, ਕੱਲ ਨੂੰ ਮਿਲਾਂਗੇ ਨਵੀਂ video ਨਾਲ, ਨਵੇਂ ਬਲੌਗ ਨਾਲ। ਕੋਈ ਗਲਤੀ ਫਲਤੀ ਦੇ ਲਈ ਮਾਫੀ, ਕਿਉਂਕਿ ਹੁਣ ਅਸੀਂ ਜਾ ਕੇ ਤਿਆਰੀਆਂ ਤੁਰੀਆਂ ਵੀ ਕਰਨੀਆਂ ਤੇ ਉਹਨਾਂ ਦਾ ਮੋਟਰਸਾਈਕਲ ਮੈਂ ਹੀ ਲਿਆਇਆ, ਉਹ ਵੀ ਡਿੱਕੀ ਜਾਂਦੇ ਹੋਣੇ ਆ। ਤੇ ਓਕੇ ਦੋਸਤੋ, ਟੇਕ ਕੇਅਰ, ਬਾਏ ਬਾਏ, ਮਿਲਦੇ ਆ ਫਿਰ ਕੱਲ ਨੂੰ।